ਠੀਕ ਹੈ ਕਿ ਸਾਡੀਆਂ ਧੀਆਂ ਪੜ੍ਹ ਲਿਖ ਗਈਆਂ ਨੇ, ਚੰਗੀ ਗੱਲ ਹੈ, ਪੜ੍ਹਨਾ ਲਿਖਣਾ ਚਾਹੀਦਾ ਹੈ। ਜਦੋਂ ਸਾਡੀ ਧੀ ਪੜ੍ਹ ਜਾਂਦੀ ਹੈ, ਫਿਰ ਉਹ ਆਪਣੇ ਪਰਿਵਾਰ ਨੂੰ ਵੀ ਅੱਗੇ ਪਾਲਦੀ ਹੈ ਤੇ ਆਪਣੇ ਪਰਿਵਾਰ ਨੂੰ ਵੀ ਪੜ੍ਹਾਉਣ ਜੋਗੀ ਹੋ ਜਾਂਦੀ ਹੈ। ਜਦੋਂ ਸਾਡੀ ਧੀ ਪੜ੍ਹੇ ਨਾ, ਫਿਰ ਅੱਗੋਂ ਉਹਦਾ ਪਰਿਵਾਰ ਵੀ ਪੜ੍ਹ ਲਿਖ ਜਾਂਦਾ ਹੁੰਦਾ ਹੈ, ਕਿਉਂਕਿ ਖੁਦ ਪੜ੍ਹੀ ਲਿਖੀ ਹੈ, ਆਪਣੇ ਬੱਚਿਆਂ ਨੂੰ ਪੜ੍ਹਾਏਗੀ। ਚੰਗੀ ਗੱਲ ਹੈ ਕਿ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ। ਪੜ੍ਹੀ ਲਿਖੀ ਹੋਣ ਦੇ ਨਾਲ ਨਾਲ ਨਾ ਘਰ ਦਾ ਕੰਮ ਆਉਣਾ ਵੀ ਉਹਨੂੰ ਜ਼ਰੂਰੀ ਹੈ। ਜੇ ਘਰ ਦਾ ਕੰਮ ਨਹੀਂ ਆਉਂਦਾ, ਇਕੱਲਾ ਕਿਤਾਬੀ ਗਿਆਨ ਹੀ ਉਹਦੇ ਕੋਲ, ਫਿਰ ਕਿਤੇ ਕੰਮ ਨਹੀਂ। ਇਹ ਚੇਤੇ ਰੱਖਣਾ। ਜੇ ਘਰ ਦੇ ਕੰਮ ਦੇ ਵਿੱਚ ਵੀ ਨਿਪੁੰਨ ਹੈ ਨਾ, ਜਿਹਨੂੰ ਮਹਾਰਾਜ ਕਹਿੰਦੇ ਕੱਢ ਕਸੀਦਾ ਪਹਿਰੇ ਝੋਲੀ ਤਾਂ ਤੁਮ ਜਾਣੋ ਨਾਰੀ, ਜੇ ਘਰ ਰਾਖੇ ਬੁਰਾ ਨਾ ਚਾਖੇ ਹੋਵੇ ਕੰਤ ਪਿਆਰੀ। ਸਤਿਗੁਰੂ ਦਾ ਬਚਨ ਹੈ ਨਾ ਕਿ ਉਹ ਘਰ ਦੇ ਕੰਮ ਵੀ ਜਾਣਦੀ ਹੋਵੇ, ਫਿਰ ਉਹ ਸਿਆਣੀ ਹੈ। ਪੜ੍ਹੀ ਲਿਖੀ ਹੈ, ਚੰਗੀ ਗੱਲ ਹੈ, ਪੜ੍ਹਨਾ ਲਿਖਣਾ ਮਾੜੀ ਗੱਲ ਨਹੀਂ ਹੈ। ਸਾਡੀਆਂ ਧੀਆਂ ਪੜ੍ਹਨੀਆਂ ਚਾਹੀਦੀਆਂ, ਉਹਨੂੰ ਗਿਆਨ ਹੋਣਾ ਚਾਹੀਦਾ ਹੈ, ਅੱਗੇ ਆਪਣੇ ਪਰਿਵਾਰ ਨੂੰ ਪੜ੍ਹਾਏਗੀ। ਪਰ ਇਹਦੇ ਨਾਲ ਨਾਲ ਘਰ ਦਾ ਕੰਮ ਸਿੱਖਣਾ ਵੀ ਜ਼ਰੂਰੀ ਹੈ। ਜੇ ਘਰ ਦਾ ਕੰਮ ਨਹੀਂ ਨਾ ਉਹਨੂੰ ਆਉਂਦਾ, ਫਿਰ ਉਹਦਾ ਕਿਤਾਬੀ ਗਿਆਨ ਕਿਤੇ ਕੰਮ ਨਹੀਂ ਆਉਂਦਾ। ਇਹ ਚੇਤੇ ਰੱਖਣਾ। ਭਾਈ ਗੁਰਦਾਸ ਨੇ ਇੱਕ ਬਚਨ ਕੀਤਾ। ਭਾਈ ਗੁਰਦਾਸ ਕਹਿੰਦੇ, ਮਾਤਾ ਪਿਤਾ ਦੇ ਘਰ ਦੇ ਵਿੱਚ ਧੀ ਬੜੀ ਪਿਆਰੀ ਹੁੰਦੀ ਹੈ। ਪੇਪਕੜੇ ਘਰ ਲਾਡਲੀ, ਮਾਉ ਪਿਉ ਖਰੀ ਪਿਆਰੀ, ਵਿੱਚ ਭਰਾਵਾਂ ਭੈਣੜੀ, ਨਾਨਕ ਦਾਦਕ ਸਣ ਪਰਵਾਲੀ। ਲੱਖਾਂ ਖਰਚ ਵਿਵਾਹੀਏ, ਗਹਿਣੇ ਦਾਜ ਸਾਜ ਅਤਿ ਭਾਰੀ। ਸਹੁਰੇ ਘਰ ਮੰਨੀਏ, ਸਣ ਖੱਤੀ ਪਰਵਾਰ ਸੁਧਾਰੀ। ਸੁਖ ਮਾਣੇ ਫਿਰ ਸੇਜੜੀ, ਛੱਤੀ ਭੁਜਤ ਸਦਾ ਸ਼ਿੰਗਾਰੀ। ਭਾਈ ਗੁਰਦਾਸ ਕਹਿੰਦੇ ਉਹ ਸਹੁਰੇ ਘਰ ਜਾ ਕੇ ਵੀ ਤਾਂ ਸੁੱਖ ਮਾਣਦੀ ਹੈ ਜੇ ਉਹਨੂੰ ਘਰ ਦਾ ਕੰਮ ਕਰਨਾ ਆਉਂਦਾ ਹੈ। ਜੇ ਉਹਨੂੰ ਘਰ ਦਾ ਕੰਮ ਕਰਨਾ ਨਹੀਂ ਆਉਂਦਾ, ਫਿਰ ਉਹ ਸੁਖੀ ਨਹੀਂ ਹੁੰਦੀ ਹੁੰਦੀ। ਪੜ੍ਹਨਾ ਲਿਖਣਾ ਚੰਗੀ ਗੱਲ ਹੈ, ਮੈਂ ਫੇਰ ਬੇਨਤੀ ਕਰਦਾ ਹਾਂ, ਇਹਦੇ ਨਾਲ ਨਾਲ ਘਰ ਦਾ ਕੰਮ ਸਿੱਖਣਾ ਵੀ ਜ਼ਰੂਰੀ ਹੈ, ਕਿਉਂਕਿ ਪਰਿਵਾਰ ਪਾਲਣਾ ਹੈ। ਸਾਡੀ ਧੀ ਨੇ ਕਿਸੇ ਦੀ ਘਰ ਵਾਲੀ ਬਣਨਾ ਹੈ, ਜਾ ਕੇ ਕਿਸੇ ਦੀ ਨੂੰਹ ਬਣਨਾ ਹੈ, ਕਿਸੇ ਦੀ ਮਾਂ ਬਣਨਾ, ਉਹਦੇ ਬੱਚੇ ਹੋਣਗੇ, ਫਿਰ ਹੌਲੀ ਹੌਲੀ ਅੱਗੇ ਪਰਿਵਾਰ ਵਧੇਗਾ। ਭਾਈ ਖੁਦ ਉਹਨੂੰ ਆਉਂਦਾ ਹੋਏਗਾ ਕੁਝ, ਅੱਗੇ ਆਪਣੇ ਬੱਚਿਆਂ ਨੂੰ ਸਿਖਾਏਗੀ। ਜਿਵੇਂ ਪੜ੍ਹੀ ਲਿਖੀ ਹੈ, ਪੜ੍ਹੀ ਲਿਖੀ ਧੀ ਅੱਗੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਹੈ, ਕੰਮ ਆਉਂਦਾ ਹੋਏਗਾ, ਆਪ ਖੁਦ ਸਿੱਖੀ ਹੋਈ ਆਪਣੇ ਬੱਚਿਆਂ ਨੂੰ ਸਿਖਾਏਗੀ, ਆਪਣੀਆਂ ਧੀਆਂ ਨੂੰ ਸਿਖਾਏਗੀ। ਇਹ ਹੋਣਾ ਵੀ ਜ਼ਰੂਰੀ ਹੈ। ਇਕੱਲਾ ਕਿਤਾਬੀ ਗਿਆਨ ਹੋਣਾ ਹੀ ਜ਼ਰੂਰੀ ਨਹੀਂ ਹੈ। ਜਿੱਥੇ ਕਿਤੇ ਇਸ ਤਰ੍ਹਾਂ ਦਾ ਕਰਮ ਹੋ ਜਾਂਦਾ ਨਾ ਕਿ ਕਿਤਾਬੀ ਗਿਆਨ ਹੀ ਹੈ, ਫਿਰ ਉੱਥੇ ਉਹ ਘਰ ਦੇ ਵਿੱਚ ਕਈ ਵਾਰ ਲੜਾਈਆਂ ਝਗੜੇ ਵੀ ਹੋ ਜਾਂਦੇ ਕਿ ਮੈਂ ਪੜ੍ਹੀ ਲਿਖੀ ਹਾਂ, ਮੈਂ ਨੌਕਰੀ ਕਰਦੀ ਹਾਂ, ਮੈਂ ਬਾਹਰ ਕੰਮ ਕਰਦੀ ਹਾਂ, ਮੈਂ ਕਮਾ ਕੇ ਲੈ ਕੇ ਆਉਂਦੀ ਹਾਂ, ਪਹਿਲਾਂ ਮੈਂ ਬਾਹਰ ਵੀ ਕਮਾਵਾਂ, ਫਿਰ ਘਰ ਦੇ ਆ ਕੇ ਕੰਮ ਵੀ ਕਰਾਂ। ਕਈ ਵਾਰ ਇਸ ਤਰ੍ਹਾਂ ਦਾ ਹੋ ਜਾਂਦਾ ਹੈ। ਨਹੀਂ ਨਹੀਂ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਠੀਕ ਹੈ, ਨੌਕਰੀ ਕਰਨੀ ਕੋਈ ਮਾੜੀ ਗੱਲ ਨਹੀਂ ਹੈ, ਪਰ ਘਰ ਦੇ ਕੰਮ ਕਰਨੇ ਵੀ ਬੜੀ ਚੰਗੀ ਗੱਲ ਹੈ, ਉਹ ਵੀ ਹੋਣੇ ਜਾਣੇ ਚਾਹੀਦੇ, ਜ਼ਰੂਰੀ ਨੇ। ਸਾਡੀ ਧੀ ਘਰ ਦੇ ਕੰਮ ਸਿੱਖੇਗੀ, ਸਾਡੇ ਘਰ 'ਚ ਰਹਿ ਰਹਿ ਕੇ ਸਿੱਖੇਗੀ ਤੇ ਆਪਣੇ ਸਹੁਰੇ ਘਰ ਜਾ ਕੇ ਸੁਖੀ ਹੋਵੇਗੀ, ਸੁੱਖ ਮਾਣੇਗੀ। ਉਹਨੂੰ ਆਉਣਾ ਚਾਹੀਦਾ ਸਭ ਕੁਛ।